ਕਬੱਡੀ ਕਬੱਡੀ ਕਰਦਾ ਹੋਇਆ ਬਹੁਤ ਹੀ ਫੁਰਤੀਲਾ ਗੱਭਰੂ। ਦੇਖ ਰਹੇ ਵੀ ਕੋਰ ਸਿੰਘ ਵਾਲੇ ਦਾ ਨੌਜਵਾਨ ਔਰ ਸ਼ਕਤੀਮਾਨ ਖਾਰੇ ਨੇ ਜੱਫਾ ਪਾਇਆ, ਪੁਆਇੰਟ ਸ਼ਕਤੀਮਾਨ ਖਾਰੇ ਦੇ ਖਾਤੇ ਦੇ ਵਿੱਚ ਹੈ। ਚੱਲ ਵੀ ਜਵਾਨਾ ਪਾ ਕਬੱਡੀ। ਇਸ ਵੇਲੇ ਦੇਖਦੇ ਵੀ ਜਗਦੀਪ ਢੀਮਾ ਵਾਲੀ ਪ੍ਰਸਿੱਧ ਨਗਰ ਇਸ ਵੇਲੇ ਕਬੱਡੀ ਪਾਉਣ ਦੇ ਲਈ ਚੱਲੇ। ਕਹਿੰਦੇ ਨੇ ਵੀ ਇਹ ਗੱਭਰੂ ਇੰਗਲੈਂਡ ਦੀ ਧਰਤੀ ਤੇ ਵੀ ਖੇਡਿਆ ਔਰ ਅੰਬੀ ਇੰਟਰਨੈਸ਼ਨਲ ਕਲੱਬ ਕੈਲਗਰੀ ਵੱਲੋਂ ਕੈਲਗਰੀ ਦੀ ਧਰਤੀ ਤੇ ਵੀ ਖੇਡਣ ਦਾ ਮਾਣ ਹਾਸਲ ਹੈ ਇਸ ਗੱਭਰੂ ਨੂੰ, ਜਿੱਥੇ ਉੱਘੇ ਖੇਡ ਪ੍ਰਮੋਟਰ ਸਰਦਾਰ ਮੇਜਰ ਸਿੰਘ ਭਲੂਰ ਦੇ ਮੋਹ ਭਰੇ ਸੱਦੇ ਤੇ ਖੇਡ ਕੇ ਆਇਆ ਇਹ ਨੌਜਵਾਨ ਔਰ ਲੰਡੇਕਿਆਂ ਦੀ ਧਰਤੀ ਤੇ ਇਸ ਗੱਭਰੂ ਨੂੰ ਮੋਟਰਸਾਈਕਲ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਕੁਲਵੰਤ ਨੇ ਧੱਕਾ ਮਾਰਿਆ, ਘਰੋਂ ਬਾਹਰ ਕੀਤਾ, ਬਰਗਾੜੀ ਦੀ ਧਰਤੀ ਦਾ ਜੰਪਲ ਇਸ ਵੇਲੇ ਪੁਆਇੰਟ ਨੂੰ ਖਾਤੇ ਦੇ ਵਿੱਚ ਕਰ ਗਏ। ਚੱਲ ਵੀ ਸ਼ੌਕੀਨਾ ਪਾ ਕਬੱਡੀ। ਇਧਰਲੇ ਪਾਸਿਓਂ ਮਾਲਵਾ ਮੋਗਾ ਕਲੱਬ ਵੱਲੋਂ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ। ਵਾਹ ਸ਼ੌਕੀਨਾ, ਇਸ ਵੇਲੇ ਦੇਖ ਲੈ ਵੀ ਸ਼ਕਤੀਮਾਨ ਖਾਰਾ ਦੋਨੋਂ ਗਿੱਟਿਆਂ ਨੂੰ ਕੈਚ ਕਰਦਾ ਹੋਇਆ ਬਾਬਾ ਹਰਪ੍ਰੀਤ ਕਮਾਲੂ ਦੀ ਪਾਰਖੂ ਅੱਖ ਦਾ ਹੀਰਾ ਦੋਸਤੋ। ਔਰ ਦੇਖ ਲੈ ਵੀ ਇਸ ਵੇਲੇ ਸ਼ਕਤੀਮਾਨ ਖਾਰੇ ਨੇ ਲੱਕ ਨੂੰ ਕਲਾਮਾ ਪਾਇਆ। ਚੱਲ ਵੀ ਜਵਾਨਾ ਪਾ ਕਬੱਡੀ। ਬਈ ਵਾਹ, ਇਸ ਵੇਲੇ ਬਾਬਾ ਮਤੋਈ ਦੀ ਧਰਤੀ ਇੰਗਲੈਂਡ ਦੇ ਵਿੱਚ ਖੇਡਿਆ ਮੇਰੇ ਵੀਰੋ, ਸਾਊਥ ਹਾਲ ਕਲੱਬ ਇੰਗਲੈਂਡ ਵੱਲੋਂ ਇੰਗਲੈਂਡ ਦੀ ਧਰਤੀ ਤੇ ਖੇਡਣ ਦਾ ਮਾਣ ਹਾਸਲ ਹੈ ਇਸ ਗੱਭਰੂ ਨੂੰ। ਇਸ ਵੇਲੇ ਦੇਖ ਲੈ ਵੀ ਬੂਟਾ ਬਰਗਾੜੀ ਵਾਲਾ ਕਹਿਰਵਾਨ ਹੋ ਗਿਆ ਔਰ ਬਾਵੇ ਮਤੋਈ ਨੂੰ ਕਲਾਵੇਂ ਦੇ ਵਿੱਚ ਲੈ ਲਿਆ ਵੀ ਸੀਨੇ ਲਾਉਣ ਵਾਲੀ ਗੱਲ ਕੀਤੀ ਹੈ। ਰਾਜਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਚੱਲਿਆ। ਇਹ ਰਾਜਾ ਕਹਿੰਦੇ ਵੀ ਬਰਗਾੜੀ ਦੀ ਧਰਤੀ ਦਾ ਜੰਪਲ ਔਰ ਇੱਕ ਪਾਸੇ ਸੁਰਜੀਤ ਫੌਜੀ ਕਿ ਚੂਹੜ ਚੱਕ ਦਾ ਪੱਪੂ ਜਗਤਾਰ ਧਨੌਲੇ ਦਾ, ਸ਼ਕਤੀਮਾਨ ਖਾਰਾ ਕਹਿੰਦੇ ਜ਼ੋਰ ਦਿਖਾਉਂਦਾ ਡੌਲੇ ਦਾ, ਇਹ ਸ਼ਕਤੀਮਾਨ ਖਾਰਾ ਹੈ। ਭਾਈ ਵਾਹ, ਬਹੁਤ ਹੀ ਖੂਬਸੂਰਤ ਜੱਫਾ। ਗੁਰਜੰਟ ਖਾਰੇ ਦਾ ਪੇਂਡੂ, ਹਰਵੰਸ ਖਾਰੇ ਦਾ ਪੇਂਡੂ, ਬਾਬੇ ਗਾਂਧੀ ਦਾ ਪੇਂਡੂ ਹੈ। ਚੱਲ ਵੀ ਜਵਾਨਾ ਪਾ ਕਬੱਡੀ। ਐਸ ਗੱਭਰੂ ਦੀ ਕਾਲਾ ਥਾਂਦੇ ਵਾਲੀ ਇਹ ਨਾਂ ਦੇ ਨਾਲ ਮਸ਼ਹੂਰ ਕਾਲਾ ਹੋਇਆ ਸੁਖਣੇ ਵਾਲਾ। ਔਰ ਇਸ ਵੇਲੇ ਦੇਖ ਲੈ ਵੀ ਇੰਗਲੈਂਡ ਦੀ ਧਰਤੀ ਦੇ ਗੱਭਰੂ ਈਰਥ ਬੁਲਜ ਕਲੱਬ ਇੰਗਲੈਂਡ ਵੱਲੋਂ ਖੇਡਣ ਦਾ ਮਾਣ ਹਾਸਲ ਇਸ
ਰਾਜਾ ਸਿੱਖ ਨੂੰ ਬਹਾਦਰ ਸਿੰਘ 100 ਰੁਪਈਆ।
ਬਈ ਰਾਜਾ ਸਿੱਖ ਨੂੰ ਬਹਾਦਰ ਸਿੰਘ 100 ਰੁਪਿਆ ਸਪੈਸ਼ਲ ਇਨਾਮ ਦਿੰਦੇ ਨੇ। ਰਾਜਾ ਸੇਖੋਂ ਦੇ ਲਈ ਬਹਾਦਰ ਸਿੰਘ 100 ਰੁਪਿਆ ਸਪੈਸ਼ਲ ਇਨਾਮ ਭੇਜਦੇ ਨੇ। ਚੱਲ ਵੀ ਦਲਜੀਤ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ। ਉਧਰਲੇ ਪਾਸੇ ਦੇਖ ਲੈ ਵੀ ਕੇਸ਼ੀ ਬਰੜਵਾਲ ਵੀ ਇੰਗਲੈਂਡ ਦੀ ਧਰਤੀ ਤੇ ਖੇਡਿਆ ਔਰ ਇੱਧਰ ਸੁਰਜੀਤ ਫੌਜੀ ਬਈ ਵਾਹ, ਔਰ ਅੰਕ ਜਿਹੜਾ ਕੇਸ਼ੀ ਬਰੜਵਾਲ ਦੇ ਖਾਤੇ ਦੇ ਵਿੱਚ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੇ ਖਾਤੇ ਦੇ ਵਿੱਚ ਹੈ। ਚੱਲ ਵੀ ਭਿੰਦਾ ਬਰੀਵਾਲ ਇਸ ਵੇਲੇ ਦੇਖ ਲੈ ਵੀ ਹੇਜ਼ ਕਬੱਡੀ ਕਲੱਬ ਇੰਗਲੈਂਡ ਵੱਲੋਂ ਇੰਗਲੈਂਡ ਦੀ ਧਰਤੀ ਤੇ ਲਗਾਤਾਰ 5 ਵਾਰੇ ਖੇਡਿਆ ਦੋਸਤੋ। ਇਹ ਹੈ ਨੌਜਵਾਨ ਭਿੰਦਾ ਬਰੀਵਾਲੀਆ, ਨਾਭੀ ਕੱਛੇ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਆਓ ਸੱਤੇ ਘਣੀਏ ਨੂੰ ਹਲਕਾ ਜਿਹਾ ਟੱਚ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ।
ਚੱਲ ਵੀ ਗੋਲਡੀ, ਅਗਲੀ ਕਬੱਡੀ ਇਧਰਲੇ ਪਾਸਿਓਂ ਗੋਲਡੀ ਨੌਜਵਾਨ ਦੀ ਹੈ। ਦੇਖ ਲੈ ਵੀ ਅੱਗੇ ਤਜਰਬੇਕਾਰ ਖਿਡਾਰੀ ਹੈ ਨਿੰਮੇ ਵਰਗੇ ਗੱਭਰੂ ਕੇਸ਼ੀ ਬਰੜਵਾਲ ਦੀ ਧਰਤੀ, ਔਰ ਦੇਖ ਲੈ ਵੀ ਘੇਰਦਾ ਹੈ ਕੇਸੀ ਹੈ ਬਾਈ ਵਾਹ। ਇਧਰ ਅੰਕ ਜਿਹੜਾ ਗੋਲਡੀ ਕੋਰ ਸਿੰਘ ਵਾਲੇ ਦੇ ਖਾਤੇ ਦੇ ਵਿੱਚ ਹੈ। ਚੱਲ ਵੀ ਜਵਾਨਾ ਜਗਦੀਪ ਢੀਮਾ ਵਾਲੀ, ਮਾਣ ਹੈ ਇਸ ਗੱਭਰੂ ਤੇ ਸਰਦਾਰ ਮੇਜਰ ਸਿੰਘ ਭਲੂਰ ਹੋਰਾਂ ਨੂੰ। ਔਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਕਹਿੰਦੇ ਵੀ ਮੰਦਰ ਢੀਮਾ ਵਾਲੀ ਦਾ ਪੇਂਡੂ ਸਾਥੀ ਖਿਡਾਰੀ ਮੰਦਰ ਢੀਮਾ ਵਾਲੀ ਦੇ ਹਲਕੀ ਦੀ ਸੱਟ ਲੱਗੀ ਹੈ ਦੋਸਤੋ, ਉਹ ਵੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ। ਔਰ ਇਸ ਵੇਲੇ ਦੇਖ ਲੈ ਵੀ ਬੂਟੇ ਦੇ ਨਾਲ ਹੱਥ ਜੋੜੀ ਕਰਕੇ ਵਾਪਸ ਪਰਤਦਾ ਹੋਇਆ ਇਹ ਕੈਲਗਰੀ ਵਾਲਿਆਂ ਦਾ ਗੱਭਰੂ ਅੰਕ ਲੈ ਕੇ ਵਾਪਸ ਪਰਤਿਆ। ਚੱਲ ਵੀ ਜਵਾਨਾ ਪਾ ਕਬੱਡੀ ਉਦੇ, ਇਸ ਵੇਲੇ ਉਦੇ ਦੀ ਕਬੱਡੀ ਹੈ। ਉੱਚਾ ਲੰਮਾ ਕੱਦ ਔਰ ਸ਼ਕਤੀਮਾਨ ਖਾਰਾ ਕਹਿਰਵਾਨ ਹੋਇਆ, ਦੇਖ ਲੈ ਵੀ ਕੀ ਜੁੜਦਾ ਰਹਿੰਦਾ ਜਾਂ ਮੁੜਦਾ। ਪੁਆਇੰਟ ਉਦੇ ਕੋਰ ਸਿੰਘ ਵਾਲੇ ਦੇ ਖਾਤੇ ਦੇ ਵਿੱਚ, ਉਹਦੇ ਨੌਜਵਾਨ ਪੁਆਇੰਟ ਲੈ ਕੇ ਵਾਪਸ ਪਰਤੇ। ਬਾਬਾ ਮਤੋਈ ਦੀ ਧਰਤੀ ਈਰਥ ਬੁਲਜ ਕਲੱਬ ਵਾਲੇ ਇੰਗਲੈਂਡ ਵਾਲਿਆਂ ਨੂੰ ਇਸ ਗੱਭਰੂ ਤੇ ਮਾਣ ਹੈ ਦੋਸਤੋ। ਔਰ ਦੇਖ ਲੈ ਵੀ ਪਿਛਲੇ ਵਰੇ ਇਸੇ ਖੇਡ ਮੇਲੇ ਦਾ ਬੈਸਟ ਧਾਵੀ ਹੈ ਬਾਬਾ ਮਤੋਈ। ਔਰ ਇਸ ਵੇਲੇ ਜੱਫਾ ਮਾਰਦਾ ਹੋਇਆ ਗੱਭਰੂ, ਬਹੁਤ ਹੀ ਫੁਰਤੀਲਾ ਜਿਹਾ ਜੱਫਾ ਬਾਈ ਵਾਹ। ਅੰਕ ਜਿਹੜਾ ਜਾਫੀ ਦੇ ਖਾਤੇ ਦੇ ਵਿੱਚ। ਚੱਲ ਵੀ ਜਵਾਨਾ ਪਾ ਕਬੱਡੀ। ਜੱਜ ਗਗੜੇ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਂਦਾ ਹੋਇਆ ਗਗੜੇ ਵੱਲੀਓਂ ਭਾਈ ਵਾਹ। ਆਓ ਸੁਰਜੀਤ ਫੌਜੀ ਹੈ, ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦੀ ਦੇ ਤਾਰੇ, ਬਸਨਾ ਫੌਜੀ ਦੇ ਭਾਵੇਂ ਰੌਂਤੇ ਵਾਲਾ ਬੂਟ ਸਣੇ ਲੱਤ ਮਾਰੇ, ਇਹ ਰੌਂਤੇ ਵਾਲਾ ਫੌਜੀ ਸੁਰਜੀਤ ਫੌਜੀ ਬਾਈ ਵਾਹ। ਜਿੱਥੋਂ ਦਾ ਮੀਤਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੋਸਤੋ, ਅੱਜ ਕੱਲ ਬਤੌਰ ਕਬੱਡੀ ਕੋਚ ਇਟਲੀ ਦੀ ਧਰਤੀ ਤੇ ਰਹਿਣ ਬਸੇਰੇ ਕਰ ਰਿਹਾ ਹੈ। ਮੀਤੇ ਵੱਲੀਓਂ ਕਹਿੰਦੇ ਵੀ ਜੀਤ ਬਰਗਾੜੀ ਮੀਤੇ ਵੱਲੀਓਂ ਇਟਲੀ ਦੀ ਧਰਤੀ ਤੇ ਖੇਡਦਾ ਹੈ। ਔਰ ਇਸ ਵੇਲੇ ਦੇਖ ਲੈ ਵੀ Kla thandewal ਕਬੱਡੀ ਕਬੱਡੀ ਕਰਦਾ ਹੋਇਆ ਬਾਈ ਵਾਹ। ਬਾਬਾ ਹਰਪ੍ਰੀਤ ਕਮਾਲੂ ਦਾ ਸ਼ੰਗਾਂਦਰੂ ਚੋਬਰ ਅੰਕ ਲੈ ਕੇ ਵਾਪਸ ਪਰਤਦਾ ਹੋਇਆ ਕਾਲਾ ਥਾਂਦੇਵਾਲ। ਔਰ ਦੋਸਤੋ 11ਵਾਂ ਕਬੱਡੀ ਕੱਪ ਬਾਜੇ ਖਾਨੇ ਦੀ ਧਰਤੀ ਤੇ ਹੋਵੇਗਾ। ਮਰਹੂਮ ਖਿਡਾਰੀ ਹਰਜੀਤ ਬਰਾੜ ਦੀ ਯਾਦ ਨੂੰ ਸਮਰਪਿਤ 11ਵਾਂ ਕਬੱਡੀ ਕੱਪ ਜਿਹੜਾ ਬਾਜੇ ਖਾਨੇ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਔਰ ਜਿਹਦੇ ਚੇਅਰਮੈਨ ਨੇ ਬਾਬਾ ਹਰਪ੍ਰੀਤ ਕਮਾਲੂ ਜੀ, ਪ੍ਰਧਾਨ ਸਰਦਾਰ ਜਸਮੇਲ ਸਿੰਘ ਸਰਪੰਚ ਬਾਜਾਖਾਨਾ ਔਰ ਸੈਕਟਰੀ ਸਾਡੇ ਕਾਕਾ ਬਰਗਾੜੀ ਜੀ, ਉਹ ਇਹਨਾਂ ਦੀ ਸਰਪ੍ਰਸਤੀ ਹੇਠ ਜਿਹੜਾ ਹੈ ਕਬੱਡੀ ਕੱਪ ਹੋਵੇਗਾ।
ਸੁਖਜੀਤ ਮੜਾਕ ਤੋਂ ਫੌਜੀ ਫੌਜੀ।
ਸੁਖਜੀਤ ਮੜਾਕ ਪਿੰਡ ਤੋਂ ਹੈ ਵੀ ਸੁਰਜੀਤ ਫੌਜੀ ਦੇ ਲਈ 100 ਰੁਪਇਆ ਸਪੈਸ਼ਲ ਨਾਮ ਭੇਜਦੇ ਨੇ ਸਰਦਾਰ ਸੁਖਦੀਪ ਸਿੰਘ ਜੀ ਔਰ Bhinda bariwal ਬਾਈ ਵਾਹ। ਅੰਕ ਜਿਹੜਾ ਰੇਡਰ ਦੇ ਹਿੱਸੇ।
ਨਾਲ ਦੀ ਨਾਲ ਬੁਲਾ ਲਾ ਬਾਈ ਹੁਣੇ।
ਤੂਤ ਵਰਸਸ ਰਾਮਾ, ਇਹ ਵੀ ਦੋਨੋਂ ਟੀਮਾਂ ਗਰਾਊਂਡ 'ਚ ਆ ਜਾਓ ਵੀ। ਤੂਤ ਵਰਸਸ ਰਾਮਾ ਉਹਦੇ ਬਈ ਵਾਹ। ਔਰ ਸੁਰਜੀਤ ਫੌਜੀ ਕਹਿੰਦਾ ਵੀ ਪਹਿਲਾ ਟੱਚ ਮੇਰਾ ਹੈ ਤੇ ਪੁਆਇੰਟ ਜਿਹੜਾ ਸੁਰਜੀਤ ਫੌਜੀ ਰੌਂਤੇ ਵਾਲੇ ਦੇ ਖਾਤੇ ਦੇ ਵਿੱਚ। ਆ ਵੀ ਜਵਾਨਾ ਪਾ ਕਬੱਡੀ, ਬੜਾ ਤਜਰਬੇਕਾਰ ਖਿਡਾਰੀ ਹੈ ਸੁਰਜੀਤ ਫੌਜੀ ਰੌਂਤੇ ਵਾਲਾ, ਕਿ ਅਸੀਂ ਤਜਰਬੇਕਾਰ ਬੜੇ ਸਾਤੋਂ ਸਿੱਖ ਲੈ ਖੇਡਣ ਦਾ ਵੱਲ, ਸਾਡੀ ਖੇਡ ਦੀ ਸ਼ੌਕੀਨਾ ਚੱਲਦੀ ਆ ਹੱਟੀ ਪੱਠੀ ਉੱਤੇ ਗੱਲ, ਸਾਡੀ ਖੇਡ ਦੀ ਸ਼ੌਕੀਨਾ। ਜਗਦੀਪ ਢੀਮਾ ਵਾਲੀ ਦੀ ਧਰਤੀ ਦਾ ਗੱਭਰੂ ਅੰਬੀ ਇੰਟਰਨੈਸ਼ਨਲ ਕਲੱਬ ਕੈਲਗਰੀ ਵੱਲੋਂ ਕੈਲਗਰੀ ਦੀ ਧਰਤੀ ਤੇ ਖੇਡ ਕੇ ਆਇਆ। ਇਸ ਵੇਲੇ ਦੇਖ ਲੈ ਵੀ ਜਗਦੀਪ ਢੀਮਾ ਵਾਲੀ ਔਰ ਸੱਤਾ ਘਣੀਆਂ, ਦੇਖ ਲੈ ਵੀ ਅੰਨੀਆਂ ਤਾਕਤਾਂ ਸੀਨਿਆਂ ਦੇ ਵਿੱਚ ਧੱਕੇ ਮਾਰਦੀਆਂ ਹੋਈਆਂ ਔਰ ਸਾਲਾਂ ਵਾਲਾ ਭੇੜ ਤੇ ਪੁਆਇੰਟ ਜਿਹੜਾ ਜਗਦੀਪ ਢੀਮਾ ਵਾਲੀ ਦੇ ਖਾਤੇ ਹੈ। ਚੱਲ ਵੀ ਨੌਜਵਾਨ ਦਲਜੀਤ ਇਸ ਵੇਲੇ ਮਾਲਵਾ ਮੋਗਾ ਕਲੱਬ ਵੱਲੋਂ ਕਬੱਡੀ ਪਾਉਂਦਾ ਹੋਇਆ ਇਹ ਦਲਜੀਤ ਹੈ ਔਰ ਸਾਹਮਣੇ ਨਿੰਮਾ ਬਈ ਵਾਹ, ਮੁੱਦਕੀ ਵਾਲਾ ਨਿੰਮਾ ਘੇਰਦਾ, ਪੁਆਇੰਟ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ ਹੈ। ਚੱਲ ਵੀ ਜਵਾਨਾ ਪਾ ਕਬੱਡੀ। ਬਈ ਵਾਹ, ਥਾਂਦੇ ਵਾਲੇ ਦੇ ਨਾਂ ਨਾਲ ਮਸ਼ਹੂਰ ਹੋਇਆ, ਕਾਫੀ ਲੰਬੇਰਾ ਸਮਾਂ ਕਬੱਡੀ ਪਿੰਡ ਪੱਧਰ ਦੀ ਥਾਂਦੇਵਾਲ ਵੱਲੋਂ ਖੇਡੀ ਹੈ ਦੋਸਤੋ। ਔਰ ਇਸ ਵੇਲੇ ਸੁਖਣੇ ਵਾਲੇ ਦਾ ਜੰਪਲ ਕਬੱਡੀ ਕਬੱਡੀ ਕਰਦਾ ਹੋਇਆ ਬਾਬਾ ਹਰਪ੍ਰੀਤ ਦੇ ਲਈ ਕਬੱਡੀ ਖੇਡ ਰਿਹਾ ਔਰ ਇਧਰਲੇ ਪਾਸੇ ਪਲੋਸਿਆ ਭੂਆ ਦਾ ਪੁੱਤ ਦਾ ਮੋਢਾ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ ਕਾਲੇ ਦੇ ਖਾਤੇ। ਚੱਲ ਵੀ ਜੱਜ ਗਗੜੇ ਦੀ ਧਰਤੀ ਦਾ ਨੌਜਵਾਨ, ਇਧਰਲੇ ਪਾਸੇ ਜੱਜ ਗਗੜੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਮਾਲਵਾ ਮੋਗਾ ਕਲੱਬ ਵੱਲੋਂ ਕਬੱਡੀ ਪਾਉਂਦਾ। ਆਓ ਸ਼ਕਤੀਮਾਨ ਖਾਰਾ ਬਾਈ ਵਾ, ਲਿੱਲੀ ਦਾ ਪੇਂਡੂ, ਕੇਸਰ ਦਾ ਪੇਂਡੂ, ਬਾਈ ਚੰਨੇ ਦਾ ਪੇਂਡੂ ਹੈ। ਇਸ ਵੇਲੇ ਅੰਕ ਜਿਹੜਾ ਖਾਰੇ ਵਾਲੇ ਸ਼ਕਤੀਮਾਨ ਦੇ ਖਾਤੇ ਹੈ।
ਆਪਣਾ ਉਹਦਾ ਬੈਸਟ ਜਾਫੀ ਨੂੰ ਕੀ ਦੇਣਾ, ਉਹ ਨਹੀਂ ਜਮਾਂ ਹੀ ਬੋਲਿਆ। ਸੁਖਪਾਲ ਸਿੰਘ ਮਾਂ ਜਿਹੜਾ ਕਬੱਡੀ ਜਾਫੀ 30 35, ਉਹ ਨਹੀਂ ਜਮਾਂ ਹੀ ਬੋਲਿਆ। ਤੇ
ਹੈਲੋ, ਇੱਕ ਨਾ ਜੀਤ ਪ੍ਰਧਾਨ ਜੀ ਸਾਡੇ ਸਾਬਕਾ, ਉਹਨਾਂ ਦਾ ਭਤੀਜਾ ਵਿਕਰਮ ਦਾ ਮੁੰਡਾ ਮਨਵੀਰ, 6 ਸਾਲ ਦਾ ਬੱਚਾ ਹੈ ਜੀ, ਉਹ ਘਰੋਂ ਆਇਆ, ਇੱਥੋਂ ਨਾਲ ਵਿਛੜ ਗਿਆ।
ਚਾਂਦੀ ਦੀਆਂ ਨਾ।
ਜੇ ਕਿਸੇ ਮੇਰੇ ਵੀਰ ਦੇ ਨਿਗਾਹ 'ਚ ਪੈਂਦਾ ਤਾਂ ਸਾਨੂੰ ਸਟੇਜ ਤੇ ਸੰਪਰਕ ਕਰੋ, ਕਹਿੰਦੇ 2 ਘੰਟੇ ਹੋ ਗਏ ਬੱਚੇ ਨੂੰ ਦੇਖਦਿਆਂ ਨੂੰ। ਉਹ ਬੱਚੇ ਬਾਰੇ ਦਰਸ਼ਕ ਪਲੀਜ਼ ਆ ਥੋੜਾ ਜਿਹਾ ਪਾਸੇ ਦਿਮਾਗ ਹਟਾ ਕੇ ਨਿਗਾਹ ਮਾਰੋ, ਕਿਸੇ ਦੇ ਕੋਲੇ ਖੜਾ ਬੈਠਾ ਤਾਂ ਉਹ ਦੱਸ ਦੇਵੇ।
ਬਈ ਵਾਹ ਦੋਸਤੋ, ਅੱਜ ਦੇ ਇਸ ਕਬੱਡੀ ਆਲ ਓਪਨ ਦਾ ਪਹਿਲਾ ਇਨਾਮ ਜਿਹੜਾ 35,000 ਰੁਪਇਆ ਦਿੱਤਾ ਜਾਵੇਗਾ ਔਰ ਦੂਸਰਾ ਇਨਾਮ 30,000 ਰੁਪਇਆ ਹੋਵੇਗਾ। ਦੇਖਦੇ ਹਾਂ ਵੀ ਇਹ ਚਮਕਦੇ ਹੋਏ ਕੱਪ ਕਿਹੜੀਆਂ ਟੀਮਾਂ ਨੇ ਚੱਕਣੇ ਨੇ ਕਿ ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾਂ। ਔਰ ਬੈਸਟ ਰੇਡਰ, ਬੈਸਟ ਜਾਫੀ ਨੂੰ ਇੱਕ ਇੱਕ 5 ਤੋਲਿਆਂ ਦੀ ਇੱਕ ਇੱਕ ਚੈਨੀ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਚਾਂਦੀ ਦੀਆਂ ਚੈਨੀਆਂ ਹੋਣਗੀਆਂ ਦੋਸਤੋ, 5-5 ਤੋਲਿਆਂ ਦੀਆਂ ਚਾਂਦੀ ਦੀਆਂ ਚੈਨੀਆਂ। ਔਰ ਮੁੰਡਾ ਬਰੜਵਾਲ ਦੀ ਧਰਤੀ ਦਾ ਕੇਸ਼ੀ ਟੁੱਟ ਕੇ ਪੈ ਗਿਆ ਔਰ ਦੇਖਦਾ ਵੀ ਪੁਆਇੰਟ ਰੇਡਰ ਦਾ।
ਬਾਈ ਵਾਹ, ਪੁਆਇੰਟ ਰੇਡਰ ਦੇ ਹਿੱਸੇ ਕਿ ਛੱਡ ਦੇ ਛੋਟਿਆ ਵੀਰਾ ਕਰਨੀ ਰੀਸ ਸ਼ਰਾਬੀਆਂ ਦੀ, ਆ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ, ਆ ਦੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ। ਮੇਰੀ ਬੇਨਤੀ ਹੈ ਵੀ ਜਿੰਦਰ ਸਰਾਵਾਂ ਪਲੀਜ਼ ਵੀਰੇ ਉਧਰਲੇ ਪਾਸੇ ਚਲੇ ਜਾਇਓ, ਬੇਨਤੀ ਹੈ ਯਾਰ, ਰਿਕੁਐਸਟ ਹੈ, ਮੰਨ ਲਓ, ਬਹੁਤ ਧੰਨਵਾਦ। ਆਓ ਆਉਂਦਾ ਚੂਹੜ ਚੱਕ ਦੀ ਧਰਤੀ ਦਾ ਪੱਪੂ, ਬਾਈ ਵਾਹ, ਔਰ ਅੰਕ ਜਗਦੀਪ ਢੀਮਾ ਵਾਲੀ ਲੈ ਕੇ ਵਾਪਸ ਪਰਤਿਆ ਔਰ ਹਾਫ ਸਮਾਂ ਹੋ ਗਿਆ, ਪਹਿਲੇ ਹਾਫ ਦੀ ਸਮਾਪਤੀ ਹੈ। ਬਾਈ ਵਾਹ, ਪਹਿਲੇ ਹਾਫ ਦੀ ਸਮਾਪਤੀ ਦੇ ਅੰਕ ਹੈ ਦੋਸਤੋ। ਬਾਜੇਖਾਨੇ ਦੇ ਪੁਆਇੰਟ 16.5 ਪੁਆਇੰਟ ਬਾਜਾਖਾਨਾ ਤੇ 8 ਪੁਆਇੰਟ ਮਾਲਵਾ ਕਲੱਬ ਮੋਗਾ ਦੇ ਹੈ। 16.5 ਬਾਜਾਖਾਨਾ, 8 ਪੁਆਇੰਟ ਮਾਲਵਾ ਕਲੱਬ ਮੋਗਾ। ਔਰ ਅੱਜ ਪਤਾ ਲੱਗ ਜਾਣਾ ਦੋਸਤੋ ਵੀ ਕਿਹਨੇ ਮਾਰੇ ਡੰਡ। ਤੂਤ ਦੀ ਟੀਮ ਗਰਾਊਂਡ ਚ ਆਓ ਵੀ, ਤੂਤ ਦੀ ਟੀਮ ਗਰਾਊਂਡ ਦੇ ਵਿੱਚ ਆਓ। ਇਹ 35,000 ਰੁਪਿਆ ਪਹਿਲਾ ਇਨਾਮ ਔਰ ਸੈਕੰਡ ਇਨਾਮ 30,000 ਰੁਪਿਆ। 5 ਤੋਲਿਆਂ ਦੀਆਂ ਦੋ ਚੈਨੀਆਂ ਸਾਡੇ ਕੋਲ, 5-5 ਤੋਲਿਆਂ ਦੀਆਂ ਚਾਂਦੀ ਦੀਆਂ। ਬੈਸਟ ਧਾਵੀ ਲੱਗ ਜਾਣਾ ਪਤਾ ਚੰਨ ਕਪਾਲਾਂ ਦੇ ਵਿੱਚ ਇਹ ਜਿਹੜੇ ਪ੍ਰਾਈਜ਼। ਵਾਹ, ਇਸ ਵੇਲੇ ਦੇਖ ਲੈ ਜਗਦੀਪ ਢੀਮਾ ਵਾਲੀ ਦੀ ਧਰਤੀ ਦਾ ਗੱਭਰੂ ਅੱਜ ਸੱਤਵੇਂ ਸ਼ਾਨਦਾਰ ਕਬੱਡੀ ਖੇਡ ਮੇਲੇ ਦਾ ਸ਼ਿੰਗਾਰ ਬਣਿਆ ਹੋਇਆ ਔਰ ਜਿੰਦ ਜਾਨ ਬਣਿਆ ਹੋਇਆ ਮਾਂ ਖੇਡ ਕਬੱਡੀ ਦੇ ਪਿਆਰੇ ਸਰੋਤਿਆਂ ਦੀ। ਔਰ ਇਸ ਵੇਲੇ ਅੰਕ ਢੀਮਾ ਵਾਲੀ ਦੇ ਨੌਜਵਾਨ ਨੇ ਬਾਜੇਖਾਨੇ ਕਲੱਬ ਦੇ ਲਈ ਜੋੜਿਆ ਹੋਇਆ। ਚੱਲ ਵੀ ਜਵਾਨਾ ਪਾ ਕਬੱਡੀ, ਉਦੇ ਦੀ ਕਬੱਡੀ। ਇਸ ਵੇਲੇ ਉਦੇ ਕਬੱਡੀ ਕਬੱਡੀ ਕਰਦਾ ਹੋਇਆ, ਉੱਚਾ ਲੰਮਾ ਕੱਦ, ਸਾਹਮਣੇ ਕੇਵਲ ਭਾਊ ਜੈਤੋ ਦੀ ਧਰਤੀ, ਈਰਥ ਬੁਲਿਚ ਕਲੱਬ ਇੰਗਲੈਂਡ ਵੱਲੋਂ ਇੰਗਲੈਂਡ ਦੀ ਧਰਤੀ ਤੇ 6 ਵਰੇ ਖੇਡਿਆ ਔਰ ਇਸ ਵੇਲੇ ਦੇਖ ਲੈ ਵੀ ਮਾਘ ਦੀ ਗੰਦਰ ਵਾਂਗੂ ਮਰੋੜ ਸੁੱਟਿਆ। ਇਹ ਹੈ ਸ਼ਕਤੀਮਾਨ ਖਾਰਾ। ਬਾਈ ਵਾਹ, ਕਿ ਨਖਰੇ ਨਾ ਕਰਨੀ ਮੈਂ ਚੋਬਰ ਤੂੰ ਨਿਆਣੀ। ਸ਼ਕਤੀਮਾਨ ਖਾਰੇ ਵੱਲੇ ਜਫਾ ਅੰਕ ਜਿਹੜਾ ਸ਼ਕਤੀਮਾਨ ਖਾਰੇ ਨੇ ਆਪਣੀ ਟੀਮ ਦੇ ਲਈ ਜੋੜਿਆ ਜਿੱਥੋਂ ਦਾ। ਹਾਂਜੀ,
ਤੂਤਾਂ ਵਾਲੇ ਨੂੰ ਵੀਰੇ ਕਾਲ ਕਰਦਾ ਰਹਿ।
ਤੂਤ ਦੀ ਟੀਮ ਨੂੰ ਕਾਲ ਹੈ ਵੀ ਰੂਪੀ ਜੀ ਫੋਨ ਕਰੋ ਜੀ, ਲੇਟ ਨਾ ਹੋ ਜਾਣਾ ਆਪਣੇ ਖਿਡਾਰੀ, ਪਲੀਜ਼ ਫਟਾਫਟ ਉਹਨਾਂ ਨੂੰ ਕਹੋ ਵੀ ਆਉਣ। ਔਰ ਇਸ ਵੇਲੇ ਦੇਖ ਲੈ ਵੀ ਰਣਵੀਰ ਰੋਡੇ ਲੰਡਿਆਂ ਦੀ ਧਰਤੀ ਦਾ ਗੱਭਰੂ ਰਣਵੀਰ ਇਸ ਵੇਲੇ ਕਬੱਡੀ ਪਾਉਂਦਾ ਹੋਇਆ। ਭਾਈ ਵਾਹ, ਇਹ ਕਬੱਡੀ ਕਬੱਡੀ ਕਰਦਾ ਹੋਇਆ ਮੁੱਦਕੀ ਦੇ ਲਾਗੇ ਪਿੰਡ ਪੈਂਦਾ ਰੋਡੇ ਲੰਡੇ। ਔਰ ਸਾਹਮਣੇ ਦੇਖ ਲੈ ਹਲਕੀ ਜੀ ਪ੍ਰੈਸ ਮਾਰੀ ਹੈ, ਦੇਖ ਲੈ ਵੀ ਕੀ ਜੁੜਦਾ ਰਹਿੰਦਾ ਜਾਂ ਮੁੜਦਾ, ਰਣਵੀਰ ਪੁਆਇੰਟ ਲੈ ਕੇ ਵਾਪਸ ਪਰਤਦਾ ਹੋਇਆ। ਭਾਈ ਵਾਹ, ਬਾਜਾਖਾਨਾ ਕਲੱਬ ਦੇ ਲਈ ਅੰਕ ਦਾ ਵਾਧਾ ਕਰ ਗਏ। ਚੱਲ ਵੀ ਸ਼ਕੀਨਾ ਜੱਜ ਗਗੜੇ ਦੀ ਧਰਤੀ, ਇਧਰਲੇ ਪਾਸੇ ਦੇਖ ਲੈ ਵੀ ਮਹਾਨ ਖਿਡਾਰੀ ਦੁਨੀਆ ਦੇ ਦੋਸਤੋ, ਇੰਗਲੈਂਡ ਦੀ ਧਰਤੀ ਤੇ 6 ਵਰੇ ਖੇਡਿਆ ਕੇਵਲ ਭਾਊ। ਇਸ ਵਰੇ ਕਹਿੰਦੇ ਵੀ ਬਰਮਿੰਘਮ ਕਬੱਡੀ ਕੱਪ ਦੇ ਵਿੱਚ ਜਿਹੜਾ ਸੈਕੰਡ ਪ੍ਰਾਈਜ਼ ਈਰਥ ਬਲੂਚ ਕਲੱਬ ਨੇ ਚੁੱਕਿਆ ਔਰ ਉਹਦੇ ਵਿੱਚ ਬਹੁਤ ਹੀ ਵਧੀਆ ਸ਼ਾਨਦਾਰ ਪ੍ਰਦਰਸ਼ਨ ਕੇਵਲ ਭਾਊ ਨੇ ਕੀਤਾ ਸੀ ਔਰ ਵਤਨ ਪਰਤਨ ਤੇ ਜੈਤੋ ਨਿਵਾਸੀਆਂ ਵੱਲੋਂ ਇਸ ਨੌਜਵਾਨ ਦਾ ਬਹੁਤ ਹੀ ਵਧੀਆ ਸਵਾਗਤ ਵੀ ਕੀਤਾ ਗਿਆ। ਔਰ ਇਧਰਲੇ ਪਾਸੇ ਦੇਖਦਾ ਕਾਲਾ ਸੁਖਣੇ ਵਾਲੇ ਦੀ ਧਰਤੀ ਦਾ ਗੱਭਰੂ ਬਾਬਾ ਹਰਪ੍ਰੀਤ ਕਮਾਲੂ ਦਾ ਲਾਡਲਾ ਸ਼ਗਾਂਦਰੂ ਕਬੱਡੀ ਪਾਉਂਦਾ ਹੋਇਆ। ਭਾਰਤੀ ਟੀਮ ਦੀ ਕਪਤਾਨੀ ਕੀਤੀ ਇਸ ਨੌਜਵਾਨ ਨੇ, ਜਦ ਪਾਕਿਸਤਾਨ ਦੀ ਟੀਮ ਦੇ ਨਾਲ ਮੈਚ ਖੇਡੇ ਔਰ ਕਿੰਦਾ ਘੋਲੀਆ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਇਹ ਭਾਰਤੀ ਟੀਮ ਦਾ ਕਪਤਾਨ ਪੁਆਇੰਟ ਲੈ ਕੇ ਵਾਪਸ ਪਰਤਦਾ ਹੋਇਆ। ਭਾਈ ਵਾਹ। ਔਰ ਦੇਖਦੇ ਵੀ ਇਧਰਲੇ ਪਾਸੇ ਦਲਜੀਤ, ਭਾਈ ਵਾਹ, ਦਲਜੀਤ ਦੀ ਕਬੱਡੀ ਕੀ ਜੁੜਦਾ ਰਹਿੰਦਾ ਜਾਂ ਮੁੜਦਾ। ਇਧਰ ਸੁਰਜੀਤ ਫੌਜੀ ਹੈ, ਨਿੰਮਾ ਮੁੱਦਕੀ ਵਾਲਾ ਹੈ, ਸ਼ਕਤੀਮਾਨ ਖਾਰਾ ਹੈ ਔਰ ਜੈਤੋ ਦੀ ਧਰਤੀ ਦਾ ਕਹਿੰਦੇ ਵੀ ਕੇਵਲ ਭਾਊ ਹੈ, ਜਿੱਥੋਂ ਦਾ ਸ਼ਮਿੰਦਰ ਭਾਊ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੋਇਆ। ਔਰ ਦੇਖ ਲੈ ਵੀ ਇਹ ਤਜਰਬੇਕਾਰ ਖਿਡਾਰੀ ਕੇਵਲ ਭਾਊ, ਲੈ ਵੀ ਗਰਾਊਂਡ ਦੀ ਸੀਮਾ ਰੇਖਾ ਦੇ ਮੁਕਾਬਲਾ ਸਖਤ ਹੈ। ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ, ਵੱਜਦੀਆਂ ਤਾਲੀਆਂ, ਪੈਂਦੀਆਂ ਕਿਲਕਾਰੀਆਂ, ਨਹੀਂ ਰੀਸਾਂ। ਵਾਹ ਸ਼ਕੀਨਾ ਮੋਰਚੇ ਤੋਂ ਫੜ ਕੇ ਜੱਫਾ ਮਾਰਿਆ। ਇਹ ਹੈ ਕੇਵਲ ਭਾਊ ਮੇਰੇ ਵੀਰੋ, ਐਵੇਂ ਨਹੀਂ 6 ਵਾਰ ਇੰਗਲੈਂਡ ਦੀ ਧਰਤੀ ਤੇ ਖੇਡਿਆ, ਐਵੇਂ ਨਹੀਂ 6 ਵਾਰ ਇੰਗਲੈਂਡ ਦੀ ਧਰਤੀ ਤੇ ਖੇਡਣ ਦਾ ਮਾਣ ਹੈ। ਚੁੱਪ ਰਹੇ ਇਸ ਗੱਭਰੂ ਨੂੰ, ਮਾਣ ਹੈ ਇਸ ਗੱਭਰੂ ਤੇ ਈਰਥ ਬੁਲਚ ਵਾਲਿਆਂ ਨੂੰ। ਚੱਲ ਵੀ ਜਵਾਨਾ ਪਾ ਕਬੱਡੀ, ਰਣਵੀਰ ਕਬੱਡੀ ਪਾਉਂਦਾ ਹੋਇਆ, ਰਣਵੀਰ ਦੀ ਕਬੱਡੀ ਬਾਈ ਵਾਹ, ਚਿੱਟਾ ਕੱਛਾ ਇਸ ਵੇਲੇ ਰੋਡੇ ਲੰਡਿਆਂ ਦੀ ਧਰਤੀ ਦਾ ਗੱਭਰੂ ਰਣਵੀਰ ਬਾਜੇਖਾਨੇ ਕਲੱਬ ਦੇ ਲਈ ਖੇਡਦਾ ਹੋਇਆ। ਟੱਬਰ ਟੱਚ ਬਾਈ ਵਾਹ, ਜਗਦੀਪ ਕਬੱਡੀ ਕੋਚ ਦੱਸਦੇ ਨੇ ਹਰੀਕੇ ਕਲਾਂ ਵਾਲੇ ਵੀ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ ਹੈ। ਔਰ ਇਧਰਲੇ ਪਾਸੇ ਗੁਰਮੁਖ ਸਿੰਘ ਸੋਢੀ ਵਾਲਾ ਔਰ ਸਰਜੀਤ ਫੌਜੀ ਨੂੰ ਟੱਚ ਦੇ ਪੁਆਇੰਟ ਉਹਦੇ ਦੇ ਖਾਤੇ ਹੈ।
ਹੈਲੋ, ਹਾਂਜੀ, ਲਵਪ੍ਰੀਤ ਦੇ ਡੈਡੀ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਸਟੇਜ ਤੇ ਬਿਰਾਜਮਾਨ ਹੈ, ਉਹ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਸੋ ਕਮੇਟੀ ਨੂੰ ਬੇਨਤੀ ਹੈ ਕਿ ਉੱਥੇ ਨਾ ਜਾ ਕੇ ਆਪਣੇ ਸਨਮਾਨਯੋਗ ਸੁਖਜੀਤਾਂ ਨੂੰ ਨਾਲ ਲੈ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ ਉਹਨਾਂ ਦਾ ਸਨਮਾਨ ਚਿੰਨ੍ਹ ਦੇਣਗੇ। ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ।
ਤੂਤ ਦੀ ਟੀਮ ਗਰਾਊਂਡ ਦੇ ਵਿੱਚ ਆਓ ਦੋਸਤੋ। ਆ ਰਹੇ ਰੂਪੀ ਜੀ, ਮਿਹਰਬਾਨੀ, ਸ਼ੁਕਰੀਆ। ਇਹ ਹੈ ਸਤਵਿੰਦਰ ਰੂਪੀ ਸਾਡੇ ਵੱਡੇ ਵੀਰ ਜੋ ਕਿ ਤੂਤ ਦੀ ਟੀਮ ਨੂੰ ਵਿਸ਼ੇਸ਼ ਤੌਰ ਤੇ ਕੋਚਿੰਗ ਦਿੰਦੇ ਨੇ। ਔਰ ਇਧਰਲੇ ਪਾਸੇ ਜੱਜ ਗਗੜੇ ਦੀ ਧਰਤੀ ਦਾ ਗੱਭਰੂ ਕਬੱਡੀ ਪਾਉਂਦਾ ਹੋਇਆ ਆ ਸੁਰਜੀਤ ਫੌਜੀ, ਮਾਰ ਦੋ ਤਾੜੀਆਂ, ਦਿਓ ਹੱਲਾ ਸ਼ੇਰੀ, ਨਹੀਂ ਰੀਸਾਂ। ਇਹ ਵੀ ਬੜਾ ਤਜਰਬੇਕਾਰ ਖਿਡਾਰੀ ਹੈ।
ਹੈਲੋ
ਮੈਂ ਦੇਖ ਰਿਹਾ ਵੀ ਸੁਰਜੀਤ ਫੌਜੀ ਦੇ ਮੌਰਾਂ ਦੇ ਉੱਤੇ ਬਾਜ ਸਰਦਾਰੀ ਕਰਦਾ ਹੈ, ਡੋਲੇ ਤੇ ਸ਼ੇਰ ਹੈ। ਔਰ ਦੇਖ ਲੈ ਵੀ ਪੱਟ ਤੇ ਮੋਰਨੀ, ਇੱਕ ਪਾਸੇ ਪਹਾੜ ਜਿੱਡਾ ਜੁੱਸਾ ਸਰਜੀਤ ਫੌਜੀ, ਇੱਕ ਪਾਸੇ ਹੈ ਬਈ ਵਾਹ ਗਗੜੇ ਵਾਲਾ ਤੇ ਪੁਆਇੰਟ ਗਗੜੇ ਦੇ ਖਾਤੇ ਹੈ। ਕੋਈ ਗੱਲ ਨਹੀਂ ਫੌਜੀਆ, ਪੁਆਇੰਟ ਲਿਆ ਵਰਗਾ ਹੀ ਹੋ ਗਿਆ।
ਹੈਲੋ ਬਾਈ ਜੀ, ਅਗਲੀ ਟੀਮ ਜਿਹੜਾ ਮੈਚ ਹੋਣਾ ਹੈ ਸਰਾਵਾਂ ਦੇ ਤੂਤ, ਉਹ 15 ਤੋਂ 15 ਦਾ ਹੈ।
ਠੀਕ ਹੈ ਜੀ, ਤੂਤ ਦੀ ਟੀਮ ਆ ਰਹੀ ਹੈ।
ਤੇ ਇੱਕ ਆ ਜਿਹੜੇ ਬੱਚੇ ਬੈਠੇ ਆ, ਥੋੜਾ ਜਿਹਾ ਨਿਗਾਹ ਮਾਰੋ ਆਸੇ ਪਾਸੇ, ਉਹ ਮਨਵੀਰ ਨਾਂ ਦਾ ਬੱਚਾ ਤੁਹਾਡੇ ਬੈਠਾ ਤਾਂ ਨਹੀਂ, ਉਹਨੂੰ ਪੁੱਛ ਲਓ, ਕਿਉਂਕਿ ਅਸੀਂ ਉਹ ਪਜ਼ਲ ਹੋਏ ਪਏ ਆ ਸਾਰੇ। ਰਣਜੀਤ ਪ੍ਰਧਾਨ ਜੀ ਸਾਡੇ, ਉਹਨਾਂ ਦਾ ਭਤੀਜਾ।
ਹੈਲੋ, ਆ ਗਵਾਚਿਆਂ ਵਾਲੇ ਪ੍ਰਧਾਨ ਜੀ ਹੁਣ ਬੰਦ, ਪਲੀਜ਼ ਰਿਕੁਐਸਟ ਹੈ ਮੇਰੀ।
ਠੀਕ ਹੈ ਜੀ, ਠੀਕ ਹੈ, ਇੱਕ ਮਿੰਟ, ਕੋਈ ਨਹੀਂ, ਜ਼ਰੂਰੀ ਹੈ ਉਧਰ। ਚੱਲ ਵੀ ਗੱਭਰੂ ਪਾ ਕਬੱਡੀ। ਇਹ ਹੈ ਗੋਲਡੀ ਦੀ ਕਬੱਡੀ ਹੈ। ਔਰ ਸਾਹਮਣੇ ਦੇਖ ਲੈ ਵੀ ਕੇਵਲ ਭਾਊ ਜੈਤੋ ਦੀ ਧਰਤੀ ਦਾ ਗੱਭਰੂ, ਇਹ ਹੈ ਸ਼ਹੀਦਾਂ ਦੀ ਧਰਤੀ ਦਾ ਨੌਜਵਾਨ, ਜੈਤੋ ਦਾ ਮੋਰਚਾ ਬੜਾ ਮਸ਼ਹੂਰ ਹੈ ਔਰ ਪੁਆਇੰਟ ਜਿਹੜਾ ਗੋਲਡੀ ਦੇ ਖਾਤੇ ਹੈ। ਬਾਈ ਵਾਹ।
ਮਨਵੀਰ ਨਾਲ ਮਨਵੀਰ ਨਾ ਜੀਤ ਦਾ ਭਤੀਜਾ ਆਪਣਾ, ਉਹਦਾ ਗਵਾਚ ਗਿਆ, ਉਹ ਮਾੜੀ ਸਪੀਕ ਕਰਨੀ ਮਨਵੀਰ।
ਔਰ ਬਈ ਜੀਤ ਦਾ ਭਤੀਜਾ ਹੈ, ਇਟਲੀ ਵਾਲਾ ਜੀਤ ਜੋ ਆਪਣਾ ਸਾਬਕਾ ਪ੍ਰਧਾਨ, ਉਹਦਾ ਭਤੀਜਾ ਮਨਵੀਰ ਹੈ। ਉਹ ਇੱਥੇ ਕਿਤੇ ਗੁੰਮ ਹੋ ਗਿਆ ਵੀ ਮਨਵੀਰ ਜੇ ਕਿਸੇ ਨੂੰ ਵੀ ਲੱਭੇ ਤਾਂ ਬਈ ਉਹ ਸਟੇਜ ਕੋਲੇ ਪਹੁੰਚਾ ਦਿਓ। ਬਰਗਾੜੀ ਵਾਲਿਓ, ਜੀਤ ਦਾ ਭਤੀਜਾ ਮਨਵੀਰ ਇੱਥੇ ਕਿਤੇ ਗੁੰਮ ਹੋਇਆ, ਉਹ ਲੱਭ ਜੇ ਤਾਂ ਕਿਸੇ ਨੂੰ ਸਟੇਜ ਕੋਲੇ ਭੇਜ ਦਿਓ। ਔਰ ਦੇਖ ਲੈ ਵੀ ਜਗਦੀਪ ਪੁਆਇੰਟ ਲੈ ਕੇ ਵਾਪਸ ਆਇਆ, ਮੈਚ ਸਮਾਪਤ। ਬਿੱਟੂ ਕਿਤੇ ਘਰੇ ਨਾ ਉੱਠ ਗਿਆ ਹੋਵੇ ਬੱਚਾ, ਘਰੇ ਫੋਨ ਕਰਕੇ ਪੁੱਛੋ।
ਘਰੇ ਜਾਇਆ ਜੀ, ਉਹ ਸਾਰੇ ਗੇੜਾ ਵੀ ਕੱਢ ਲਿਆ, ਇਸੇ ਕਰਕੇ ਪੈ ਜਾਣਾ ਆਪਾਂ।
ਫੌਜੀ ਕਿੱਥੇ ਆ ਵੀ ਸੁਰਜੀਤ? 100 ਰੁਪਿਆ ਲੈ ਜੀ ਵੀਰੇ। ਫੌਜੀ ਹੁਣ ਇੱਥੇ ਹੀ ਬਹਿ ਜਾਓ ਮੇਰੇ ਵੀਰ।
ਹਾਂਜੀ, ਇੱਕ ਮਿੰਟ ਜੀ। ਜੇਬੀ ਆਟੋਮੋਬਾਈਲਸ ਜਿਨ੍ਹਾਂ ਨੇ ਸਾਡੇ ਇਸ਼ਤਿਹਾਰ ਸਪਾਂਸਰ ਕੀਤੇ ਸੀ, ਉਹ ਸਟੇਜ ਤੇ ਵਿਰਾਜਮਾਨ ਹੈ, ਉਹ ਵੀ ਆਪਦਾ ਸਨਮਾਨ ਚਿੰਨ੍ਹ ਲੈ ਲੈਣ। ਜੇਬੀ ਆਟੋਮੋਬਾਈਲਸ ਬਠਿੰਡਾ ਵੱਲੋਂ ਸਾਡੇ ਸਪਾਂਸਰ ਕੀਤਾ ਗਿਆ ਸੀ, ਉਹ ਆਪਣੇ ਇਸ਼ਤਿਹਾਰ ਦਾ ਸਾਡੇ ਤੋਂ ਸਨਮਾਨ ਚਿੰਨ੍ਹ ਲੈ ਲੈਣ।
ਹੈਲੋ। ਪ੍ਰਧਾਨ ਜੀ, ਰਿਜ਼ਲਟ ਨੋਟ ਕਰੋ। ਮਾਲਵਾ ਕਲੱਬ ਮੋਗਾ ਦੇ ਪੁਆਇੰਟ 12 ਤੇ 24.5 ਦੇ ਫਰਕ ਨਾਲ ਬਾਜਾਖਾਨਾ ਫਾਈਨਲ ਦੇ ਵਿੱਚ ਪਹੁੰਚ ਗਿਆ। ਦਲਜੀਤ ਰਾਏਕੇ ਕਲਾਂ ਜੀ।